ਸਸ਼ੀਗਾ ਦੋਸਤੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਡੱਲੇਵਾਲ ਸਾਹਿਬ ਪਿਛਲੇ ਲੰਬੇ ਸਮੇਂ ਤੋਂ ਮਰਨ ਵਰਤ ਤੇ ਬੈਠੇ ਨੇ ਤੇ 14 ਤਰੀਕ ਦੀ ਜਿਹੜੀ ਮੀਟਿੰਗ ਮਿਲੀ ਹੈ ਤਾਂ ਅਸੀਂ ਚਾਹੁੰਦੇ ਹਾਂ ਵੀ ਡੱਲੇਵਾਲ ਸਾਹਿਬ ਠੀਕ ਹੋ ਕੇ 14 ਤਰੀਕ ਨੂੰ ਐਮਐਸਪੀ ਤੇ ਮੋਹਰ ਲਵਾ ਕੇ ਲੈ ਕੇ ਆਉਣ ਤੇ ਉਹੀ ਮਤਲਬ ਉਹਨਾਂ ਨੂੰ ਦੇਖਦੇ ਹੋਏ ਮੈਂ ਦੋ ਲੈਣਾ ਲਿਖੀਆਂ ਨੇ ਮੈਂ ਪਵਨ ਕਿਲਾ ਤੇ ਉਹ ਦੋ ਲੈਣਾ ਉਹਨੂੰ ਸੁਣਾਉਣ ਜਾ ਰਹੀ ਮਰਨ ਵਰਤ ਤੇ ਬੈਠਾ ਤੂੰ ਭੋਖਣ ਪਾਣਾ ਸ਼ੇਰਾ ਤੇਰੇ ਇਸ ਅਣਸੰਨੇ ਬਾਪੂ ਸੈਂਟਰ ਨੂੰ ਪਾਇਆ ਕੇਰਾ ਤੇਰੇ ਇਸ ਅਣਸੰਨੇ ਬਾਪੂ ਸੈਂਟਰ ਨੂੰ ਪਾਇਆ ਕੇਰਾ ਕਿਸਾਨੀ ਖਾਤਰ ਪਰਿਵਾਰ ਤੂੰ ਛੱਡਿਆ ਕਿਸਾਨੀ ਲਈ ਪਰਿਵਾਰ ਤੂੰ ਛੱਡਿਆ ਧੰਨ ਜਿਗਰਾ ਏ ਤੇਰਾ ਡੱਲੇਵਾਲ ਨੂੰ ਦੇਖ ਕਿਸਾਨੋ ਸਿਰ ਝੁਕਦਾ ਏ ਮੇਰਾ ਡੱਲੇ ਵਾਲ ਨੂੰ ਦੇਖ ਕਿਸਾਨੋ ਸਿਰ ਝੁਕਦਾ ਏ ਮੇਰਾ ਡ੍ਰਿਪ ਲਵਾ ਕੇ ਹੋ ਜਾਂਦਾ ਕੜਾ ਡ੍ਰਿਪ ਲਗਵਾ ਕੇ ਹੋ ਜਾਂਦਾ ਕੜਾ 14 ਦੀ ਖਿੱਚ تیاری ਐਮਐਸਪੀ ਤੇ ਮੋਹਰ ਲਗਵਾ ਦੇ ਜੇ ਕਿਸਾਨੀ ਤੈਨੂੰ ਪਿਆਰੀ ਐਮਐਸਪੀ ਤੇ ਮੋਹਰ ਲਗਵਾ ਦੇ ਜੇ ਕਿਸਾਨੀ ਤੈਨੂੰ ਪਿਆਰੀ ਜੇ ਤੂੰ ਚਾਹੁੰਦਾ ਬਿਕ ਵੀ ਜਾਂਦਾ ਜੇ ਤੂੰ ਚਾਹੁੰਦਾ ਬਿਕ ਵੀ ਜਾਂਦਾ ਕੋਈ ਕੀ ਕਰ ਲੈਂਦਾ ਤੇਰਾ ਢੱਲੇਵਾਲ ਨੂੰ ਦੇਖ ਕਿਸਾਨੋ ਸਿਰ ਚੁੱਕਦਾ ਏ ਮੇਰਾ ਦੱਲੇ ਬਾਲ ਨੂੰ ਦੇਖ ਕਿਸਾਨੋ ਸਿਰ ਝੁਕਦਾ ਏ ਮੇਰਾ ਮਨ ਹੀ ਮਨ ਵਿੱਚ ਹੋਇਆ ਪੱਕਾ ਤੂੰ ਪਿੱਛੇ ਮੁੜ ਨਾ ਤਕਿਆ ਮਨ ਹੀ ਮਨ ਵਿੱਚ ਹੋਇਆ ਪੱਕਾ ਤੂੰ ਪਿੱਛੇ ਮੁੜ ਨਾ ਤਕਿਆ 14 ਨੂੰ ਤੋੜੀ ਫਲ ਬਾਪੂ ਜੋ ਤੇਰੇ ਕਰਕੇ ਪੱਕਿਆ 14 ਨੂੰ ਤੋੜੀ ਫਲ ਬਾਪੂ ਜੋ ਤੇਰੇ ਕਰਕੇ ਪੱਕਿਆ ਪਵਨ ਕਿਲਾ ਵੀ ਆਖੇ ਤੈਨੂੰ ਪਵਨ ਕੇ ਲਾਭ ਹੀ ਆਖੇ ਤੈਨੂੰ ਧੰਨ ਜਿਗਰਾ ਏ ਤੇਰਾ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ